ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ ਕਿ ਜਿੰਨਾ ਚਿਰ Bhana Sidhu ਬਾਹਰ ਨਹੀਂ ਆਉਂਦਾ, ਸਾਡਾ ਜਿਹੜਾ ਸੰਘਰਸ਼ ਹੈ, ਜਿੱਤਾ ਦਿੱਤਾ ਹੋਇਆ ਪ੍ਰੋਗਰਾਮ ਹਰ ਹਾਲਤ ਸੌ ਪਰਸੈਂਟ ਉਵੇਂ ਜਿਹਾ ਰਹੂਗਾ। ਪਿੰਡ ਕੋਟਦੋਨਾ ਦੇ ਨਾਲੋਂ ਜ਼ਿਆਦਾ ਇਕੱਠ ਹੋਊ, ਜ਼ਿਆਦਾ ਸਖਤ ਹੋਊਗਾ, ਇਹ ਸਰਕਾਰ ਨੇ ਦੇਖਣਾ ਹੈ।
ਬਿਨਾਂ ਜ਼ਮਾਨਤ, ਬਿਨਾਂ ਸ਼ਰਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਕੋਈ ਚਿੰਤਾ ਨਾ ਕਰ। ਲੋਕਾਂ ਨੇ ਤਾੜੀਆਂ ਪਾਈਆਂ ਤੇ ਜੇ ਹੁਣ ਅਸੀਂ ਜ਼ਮਾਨਤ ਕਰਾਵਾਂਗੇ, ਫਿਰ ਚਾਰ ਵਾਰ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ? ਬਿਲਕੁਲ ਨਹੀਂ।
ਇਹ ਇਕੱਠ ਹੋਇਆ ਹੈ social media blogger Bhana Sidhu ਨੂੰ ਰਿਹਾ ਕਰਵਾਉਣ ਦੇ ਲਈ। ਕਿਸਾਨਾਂ ਨੇ ਵਿਉਂਤ ਬਣਾ ਲਈ ਹੈ ਕਿ ਬਿਨਾਂ ਸ਼ਰਤ, ਬਿਨਾਂ ਜ਼ਮਾਨਤ ਧੌਣ ਤੇ ਗੋਡਾ ਰੱਖ ਕੇ Bhana Sidhu ਨੂੰ ਛੁਡਵਾਉਣਗੇ। ਇਸੇ ਲਈ ਵੱਡਾ ਇਕੱਠ ਕੀਤਾ ਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਚੇਤਾਵਨੀ ਵੀ ਦੇ ਰਹੇ ਨੇ।
ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਂਸਲ ਕਰਾਉਣਾ ਚਾਹੁੰਦਾ ਸੀ। ਉਹ ਐਂ ਸਮਝਦਾ ਸੀ ਖਾਂ ਇਹ ਅਣਜਾਣ ਨੇ। ਮੈਂ ਕਹਿੰਦਾ ਅਫਸਰਸ਼ਾਹੀ ਦੀ ਉਨੇ ਚਿਰ ਦੀ ਨੌਕਰੀ ਨੂੰ ਜਿੱਦਣ ਦੇ ਅਸੀਂ ਲੜਨ ਲੱਗਿਆਂਗੇ। ਇੱਕ ਜਿਹੜਾ ਤੁਸੀਂ ਕਿਹਾ ਵੀ ਕਿੰਨੀਆਂ ਜਥੇਬੰਦੀਆਂ, ਕੋਈ ਜਥੇਬੰਦੀ ਬਾਹਰ ਰਹੀ ਹੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾ। ਮੈਂ ਸੈਂਤੀ ਜਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਹੈਗਾ ਵੀ ਤਾਂ ਉੱਥੇ ਬੋਲ ਕੇ ਆਉਣਾ, ਸਾਰਾ ਕੁਝ ਕਰਕੇ ਆਉਣਾ। ਸਾਰੀਆਂ ਜਥੇਬੰਦੀਆਂ ਲੀਡਰ ਆਉਣਗੇ, ਸਾਰੀਆਂ ਜਥੇਬੰਦੀਆਂ ਵਰਕਰ ਆਉਣਗੇ। ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਹਨਾਂ ਚੱਕਰ ਜਾਰੀ ਰਹੂ। ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚੱਕਰ ਭਾਨਾ ਰਿਹਾ ਨਹੀਂ ਕੀਤਾ ਜਾਂ ਤੁਹਾਡਾ ਵਾਅਦਾ ਕਰਕੇ ਜਾਂਦੇ ਲੀਡਰ, ਅਸੀਂ ਘਰੇ ਨਹੀਂ ਜਾਵਾਂਗੇ ਜਿਵੇਂ ਦਿੱਲੀ ਤੋਂ ਨਹੀਂ ਆਈ ਸੀਗੇ ਜਿੰਨਾ ਚੱਕਰ ਭਾਨਾ ਬਿਨਾਂ ਸ਼ਰਤ। ਅਸੀਂ ਕਿਉਂ ਅੱਜ ਇੱਥੇ ਇੰਨੇ ਅੜੇ ਹਾਂ? ਲੱਖੇ ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤ ਤੋਂ ਰਿਹਾ ਕਰਾਵਾਂਗੇ, ਇਹਨਾਂ ਦੇ ਸਰੀਰ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਂ ਰਿਹਾ। ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜ਼ਮਾਨਤ, ਬਿਨਾਂ ਸ਼ਰਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਕੋਈ ਚਿੰਤਾ ਨਾ ਕਰ। ਲੋਕਾਂ ਨੇ ਤਾੜੀਆਂ ਪਾਈਆਂ ਤੇ ਜੇ ਹੁਣ ਅਸੀਂ ਜ਼ਮਾਨਤ ਕਰਾਵਾਂਗੇ, ਫਿਰ ਚਾਰ ਵਾਰ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ? ਬਿਲਕੁਲ ਨਹੀਂ। ਕੋਈ ਪ੍ਰਸ਼ਾਸਨ ਕੁਛ ਕਰ ਲੇ ਕਾਗਜ਼ੀ ਕਤਰਬਾਈ, ਸਾਨੂੰ ਨਹੀਂ ਪਤਾ ਉਹਦੇ ਬਾਰੇ, ਅਸੀਂ ਨਹੀਂ ਕੁਛ ਕਰਕੇ ਦੇਵਾਂਗੇ। ਹਾਂ, ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ ਐਸ ਐਸ ਪੀ ਦਿੰਦੇ ਹੁੰਦੇ ਆ ਵੀ ਸਾਡੇ ਤੇ ਪਰਚੇ ਝੂਠੇ ਪਾਏ ਨੇਗੇ, ਉਹ ਅਸੀਂ ਜ਼ਰੂਰ ਦੇਵਾਂਗੇ ਵੀ ਸਾਡੇ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਹੋਏ ਨੇ। ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ, ਜਿੰਨਾ ਚਿਰ ਭਾਨਾ ਬਾਹਰ ਨਹੀਂ ਆਉਂਦਾ, ਠੀਕ ਹੈ ਨਾ ਗੱਲ, ਉਹਨਾਂ ਚੱਕਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ, ਕਰਾਂਗੇ ਜਿੰਨਾ। ਹਾਂ, ਜੇ ਉਹ ਰਿਹਾ ਕਰ ਦਿੰਦੇ ਨੇ, ਫਿਰ ਮੌਕੇ ਤੇ ਤੁਰਤ ਮੀਟਿੰਗ ਸੱਦ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ। ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ। ਫਿਰ ਅਸੀਂ ਜੇਤੂ ਰੈਲੀ ਕਰ ਦਿੰਦੇ ਹਾਂ, ਧਰ ਕੇ ਧੌਣ ਤੇ ਗੋਡਾ ਛਡਾਇਆ ਕਿ ਨਾ ਛਡਾਇਆ। ਫਿਰ ਅਸੀਂ ਇਹ ਵੀ ਕਹਿੰਦੇ ਹੁੰਦੇ ਆਂਗੇ ਭਈ ਇਹ ਤਾਂ ਹੀ ਇਹਨਾਂ ਨੂੰ ਗੱਲ ਚੁੱਭਦੀ ਹੈਗੀ। ਫਿਰ ਅਸੀਂ ਉਹ ਕਹਾਂਗੇ ਕਹਾਂਗੇ ਚਾਹੇ ਪਿੰਡ 'ਚ ਥੋੜ੍ਹਾ ਘਣਾ ਇਕੱਠ ਕਰ ਲਈਏ, ਕਿਤੇ ਕਰ ਲਈਏ, ਉਹ ਵੀ ਆਪ ਹੀ ਰਿਹਾ ਕਰਾ ਕਿਤੇ ਲੋਕਾਂ ਨੇ ਲੋਕਾਂ ਦੀ ਤਾਕਤ ਤੇ ਰਿਹਾ ਕਰਿਆ, ਲੀਡਰਾਂ ਤੱਕ ਸਿਆਣਪ ਰਾਹ ਦੇਣਾ ਲੜਨ ਦਾ ਵਾ। ਤਾਂ ਤੁਹਾਡੇ ਨਾਲ ਇਹੀ ਵਾਅਦਾ, ਜਿੰਨੇ ਚਿਰ ਰਿਹਾ ਨਹੀਂ ਹੁੰਦਾ ਘਰ ਨਹੀਂ ਜਾਵਾਂਗੇ।
ਜ਼ਬਰ ਦੇ ਵਿਰੋਧੀ ਸਾਰੀਆਂ ਹੀ Punjab ਦੇ ਵਿੱਚ ਜਿਹੜੇ ਲੜਨ ਵਾਲੇ ਲੋਕ ਨੇ, ਉਹ ਸਾਰੇ ਇਕੱਠੇ ਆ। ਜੇ ਕੋਈ ਇੱਕ ਦੋ ਚਾਰ ਰਹਿ ਵੀ ਗਏ ਤਾਂ ਉਹਨਾਂ ਨੂੰ ਅਪੀਲ ਵੀ ਹੈ। ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ। ਲੱਖ ਮਤਭੇਦ ਨੇ ਸਾਡੇ, ਪਰ ਜਦੋਂ ਮੂਹਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਇਹ ਸਵਾਲ ਦਿੱਲੀ ਵਾਲੇ ਮੋਰਚੇ ਵੇਲੇ ਸੀ ਵੀ, ਜਦੋਂ ਅਸੀਂ ਬੱਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਉਦੋਂ ਵੀ ਸੀਗਾ, ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ, ਇਕੱਠੇ ਹੋ ਕੇ ਦਿਖਾਇਆ। ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ Bhana Sidhu ਬਾਹਰ ਨਹੀਂ ਆਉਂਦਾ, ਸਾਡਾ ਜਿਹੜਾ ਸੰਘਰਸ਼ ਹੈ, ਜਿੱਤਾ ਦਿੱਤਾ ਹੋਇਆ ਪ੍ਰੋਗਰਾਮ ਹਰ ਹਾਲਤ ਸੌ ਪਰਸੈਂਟ ਉਵੇਂ ਜਿਹਾ ਰਹੂਗਾ। ਪਿੰਡ ਕੋਟ ਦੋਨਾਂ ਦੇ ਨਾਲੋਂ ਜ਼ਿਆਦਾ ਇਕੱਠ ਹੋਊ, ਜ਼ਿਆਦਾ ਸਖਤ ਹੋਊਗਾ। ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਹੈ। ਜੇ Bhana Sidhu ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ। ਅੱਜ ਸਾਡੀ ਜਿਹੜੀ ਲੋਕਾਂ ਨੂੰ, Punjab ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਇਹੀ ਅਪੀਲ ਹੈ, ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਦਾ, ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ, ਧਮਕਾ ਕੇ ਟਾਈਮ ਲਾਉਣਾ ਹੁੰਦਾ। ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ Bhana Sidhu ਰਿਮਾਂਡ ਤੇ ਸੀ, ਜਿਹੜੇ ਇਹਨਾਂ ਨੇ ਦੋ ਘੰਟੇ ਉਧਰ ਕਾਗਜ਼ੀ ਪੱਤਰ ਤੇ ਲਾਏ ਨੇ, ਸਾਨੂੰ ਇੱਧਰ ਲਿਜਾਇਆ ਵੀ ਦਸ ਮਿੰਟ ਦਿਓ, ਦਸ ਮਿੰਟ ਦਿਓ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਟ ਦੋਨੇ ਦਾ ਇਕੱਠ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ Punjab ਦੇ ਹਾਲਾਤ ਨੇ, ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਆਵਾਜ਼ ਉਠਾਈ ਹੈ, ਮੈਨੂੰ ਲੱਗਦਾ ਸੌ ਪਰਸੈਂਟ ਅਸੀਂ ਲੋਕਾਂ ਦੇ ਹੱਕ ਤੇ, ਸੱਚ ਤੇ Bhana Sidhu ਨੂੰ ਬਿਨਾਂ ਜ਼ਮਾਨਤ ਰਿਹਾ ਕਰਾ ਕੇ ਲਿਆਵਾਂਗੇ। ਇਹ ਅਸੀਂ ਲੋਕਾਂ ਨਾਲ ਵਾਅਦਾ ਕੀਤਾ।